ਲੋਗਨ ਕਿਹੜੇ ਮਹੀਨੇ 'ਚ ਪੱਕਦਾ ਤੇ ਇਹਦਾ ਟੇਸਟ ਤੇ ਇਹਦਾ ਟੈਕਸਚਰ ਕਿਹੋ ਜਿਹਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਲੋਗਨ ਫਰੂਟ ਬਾਰੇ। ਪਹਿਲਾਂ ਵੀ ਮੈਂ ਇਹਦੀ ਇੱਕ ਵੀਡੀਓ ਪਾਈ ਸੀ, ਜਦੋਂ ਮੈਂ ਇਹਦਾ ਸਾਈਜ਼ ਤੁਹਾਨੂੰ ਦਿਖਾਇਆ ਸੀ ਵੀ ਬਹੁਤ ਛੋਟਾ ਸੀ। ਜਦੋਂ ਲੀਚੀ ਪੱਕਦੀ ਹੈ ਜੀ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ, ਉਦੋਂ ਬਹੁਤ ਛੋਟਾ ਸਾਈਜ਼ ਹੁੰਦਾ ਸੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਤਕਰੀਬਨ ਇਹ ਪੱਕ ਚੁੱਕਿਆ ਜੀ। ਹੁਣ ਅਗਸਤ ਦਾ ਮਹੀਨਾ ਜੀ, ਵੀਹ ਅਗਸਤ ਤੋਂ ਉੱਪਰ ਅੱਜ ਸਮਾਂ ਹੋ ਚੁੱਕਿਆ ਜੀ ਤੇ ਹੁਣ ਇਹ ਫਲ ਸਾਰਾ ਤੁਸੀਂ ਦੇਖ ਸਕਦੇ ਹੋ ਕਿੰਨਾ ਇਹਨੂੰ ਫਲ ਲੱਗਿਆ ਹੋਇਆ ਬੂਟੇ ਨੂੰ। ਹਰ ਇੱਕ ਜਿਹੜਾ ਇਹਦਾ ਟੌਪ ਸੀ ਉਹਦੇ ਤੇ ਫਲ ਆਇਆ ਹੋਇਆ ਜੀ। ਹਰ ਇੱਕ ਟੌਪ ਤੇ ਇਕੱਲੇ ਇਕੱਲੇ ਤੇ ਤਕਰੀਬਨ ਫਲ ਆ ਕੇ ਇਹਨੇ ਕਾਫੀ ਵਧੀਆ ਫਲ ਦਿੱਤਾ। ਇਸ ਵਾਰ ਲਗਭਗ ਇਹ ਤੋਂ ਦਸ ਕੁ ਕਿਲੋ ਪੰਦਰਾਂ ਕਿਲੋ ਫਲ ਹਾਰਵੈਸਟ ਕਰਨ ਦੀ ਹੈ ਉਮੀਦ ਜੀ ਆਪਾਂ ਨੂੰ। ਇਹ ਜਿਹੜਾ ਬੂਟਾ ਜੀ, ਇਹ ਲਗਭਗ ਆਪਣੇ ਕੋਲੇ ਚਾਰ ਸਾਲ ਦਾ ਬੂਟਾ ਜੀ। ਚਾਰ ਸਾਲ ਦੀ ਏਜ ਦੇ ਵਿੱਚ ਦਸ ਪੰਦਰਾਂ ਕਿਲੋ ਫਲ, ਫਲ ਦਾ ਸਾਈਜ਼ ਵੀ ਤੁਸੀਂ ਦੇਖ ਸਕਦੇ ਹੋ। ਜਦੋਂ ਹੁਣ ਇਹਦਾ ਥੋੜ੍ਹਾ ਜਿਹਾ ਸਮਾਂ ਹੋਰ ਵਧੂ, ਇਹਦੀ ਲਾਈਫ ਵੱਡੀ ਹੋਊਗੀ, ਇਹਦਾ ਟੈਕਸਚਰ ਵੱਡਾ ਹੋਊਗਾ, ਇਹਦਾ ਪੂਰਾ ਸਾਈਜ਼ ਬਣੂਗਾ, ਤਾਂ ਇਹਦਾ ਜਿਹੜੀ ਉਮੀਦ ਆ ਜੀ ਆਪਾਂ ਨੂੰ ਇਹ ਕੀਤੀ ਜਾ ਸਕਦੀ ਆ ਵੀ ਇਹਦੇ ਤੋਂ ਇਦੋਂ ਥੋੜ੍ਹਾ ਜਿਹਾ ਫਲ ਜਿਹੜਾ ਸਾਈਜ਼ ਆ ਉਹ ਵੱਡਾ ਹੋਊਗਾ ਤੇ ਇਹਦਾ ਜਿਹੜਾ ਟੈਕਸਚਰ ਆ ਉਹ ਹੋਰ ਵੀ ਇਦੋਂ ਵਧੀਆ ਹੋ ਜਾਊਗਾ ਜੀ। ਦਰਖਤ ਵੀ ਮਜ਼ਬੂਤ ਹੋਊਗਾ, ਸਾਈਜ਼ ਵੀ ਵੱਡਾ ਹੋਣ ਲੱਗੂਗਾ ਫਲ ਦਾ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਜਿਹੜੇ ਜਿਹੜੇ ਸਮੇਂ ਦੇ ਹਿਸਾਬ ਨਾਲ ਦਰਖਤ ਵੱਡੇ ਹੁੰਦੇ ਆ, ਉਹਨਾਂ ਦੇ ਹਿਸਾਬ ਨਾਲ ਹੀ ਫਲ ਦਾ ਸਾਈਜ਼ ਪ੍ਰੋਪਰ ਆਉਣ ਲੱਗਦਾ। ਹੁਣ ਇਹਦੇ ਕਈ ਫਲ ਪੂਰੇ ਵਧੀਆ ਨੇ ਜੀ, ਜਿੱਦਾਂ ਆਹ ਫਲ ਤੁਸੀਂ ਦੇਖ ਸਕਦੇ ਹੋ ਸਾਈਜ਼, ਤੇ ਦੋਨਾਂ ਸਾਈਜ਼ਾਂ ਦਾ ਤੁਸੀਂ ਆਪਸ 'ਚ ਅੰਤਰ ਦੇਖ ਸਕਦੇ ਹੋ। ਤਕਰੀਬਨ ਇਹ ਲੀਚੀ ਦੇ ਸਾਈਜ਼ ਦੇ ਆਪਣੇ ਕੋਲ ਲੋਗਨ ਆ ਗਿਆ ਜੀ। ਇਹਨਾਂ ਦੇ ਵਿੱਚ ਜਿਹੜਾ ਪਲਪ ਆ ਉਹ ਜ਼ਿਆਦਾ ਹੁੰਦਾ ਤੇ ਜਿਹੜਾ ਸੀਡ ਆ ਉਹ ਛੋਟਾ ਹੁੰਦਾ। ਹੁਣ ਮੈਂ ਤੁਹਾਨੂੰ ਇਹ ਦਿਖਾ ਵੀ ਦਿੰਦਾ ਜੀ। ਤੇ ਇਹਦਾ ਟੇਸਟ ਬਹੁਤ ਜ਼ਿਆਦਾ ਮਿੱਠਾ ਹੁੰਦਾ ਬਾਈ ਜੀ। ਤੇ ਆਹ ਦੇਖੋ ਜੀ, ਇਹ ਹੁਣ ਤਕਰੀਬਨ ਇਹਨਾਂ 'ਚ ਮਿਠਾਸ ਆ ਚੁੱਕੀ ਆ ਜੀ, ਸਾਈਜ਼ ਪੂਰਾ ਬਣ ਚੁੱਕਿਆ। ਹੁਣ ਇਹ ਅਗਸਤ ਦੇ ਲਾਸਟ ਦੇ ਵਿੱਚ ਆ ਕੇ ਪੱਕਣੇ ਤਿਆਰ ਹੋ ਗਿਆ ਜੀ। ਆਹ ਦੇਖੋ ਜੀ, ਤੇ ਆਹ ਪਲਪ ਲੈ ਗਿਆ ਜੀ ਲੀਚੀ ਵਾਂਗ, ਤੇ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਲੋਗਨ ਆ ਜੀ, ਇਹ ਥਾਈ ਗ੍ਰੀਨ ਲੋਗਨ ਆ। ਤੇ ਤੁਸੀਂ ਇਹਦਾ ਆਹ ਦੇਖੋ ਜੀ, ਸੀਡ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਲੀਚੀ ਦੇ ਸੀਡ ਨਾਲੋਂ ਕਾਫੀ ਛੋਟਾ ਸੀਡ ਆ ਜੀ ਇਹਦਾ ਜਿਹੜਾ ਹੈ, ਤੇ ਕਾਫੀ ਪਲਪ ਲੀਚੀ ਨਾਲੋਂ ਜ਼ਿਆਦਾ ਹੈ ਜੀ ਇਹਦਾ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਸੀਡ ਦਾ ਸਾਈਜ਼ ਤੇ ਪਲਪ ਦਾ ਸਾਈਜ਼, ਤੇ ਖਾਣ ਨੂੰ ਬਹੁਤ ਜ਼ਿਆਦਾ ਮਿੱਠਾ ਦੋਸਤੋ ਇਹ। ਤੇ ਨਾਰੀਅਲ ਦੇ ਟੇਸਟ ਵਾਂਗ, ਨਾਰੀਅਲ ਦਾ ਟੇਸਟ ਜਿਹੜਾ ਹੁੰਦਾ ਉਹਦੇ ਵਾਂਗ ਤੇ ਲੀਚੀ ਦੇ ਟੇਸਟ ਦਾ ਮਿਕਸ ਮਿਸ਼ਰਣ ਜਿਹਾ ਇਹਦਾ ਜੀ। ਬਹੁਤ ਜ਼ਿਆਦਾ ਮਿੱਠਾ ਜੀ, ਬਹੁਤ ਜ਼ਿਆਦਾ, ਜਿਵੇਂ ਆਪਾਂ ਕੱਚਾ ਨਾਰੀਅਲ ਖਾਂਦੇ ਹਾਂ ਉੱਦਾਂ ਦਾ ਟੇਸਟ ਆ ਜੀ ਇਹਦਾ, ਨਾਰੀਅਲ ਤੇ ਲੀਚੀ ਵਰਗਾ। ਤੇ ਸੀਡ ਛੋਟਾ ਜੀ, ਇਹਨੂੰ ਆਪਾਂ ਸੁਕਾ ਕੇ ਵਰਤ ਸਕਦੇ ਹਾਂ ਜੀ, ਸੁਕਾ ਕੇ ਰੱਖ ਸਕਦੇ ਹਾਂ। ਜੇ ਆਪਾਂ ਗੱਲ ਕਰੀਏ ਜਿੱਥੋਂ ਇਹ ਆਉਂਦਾ, ਜਿਵੇਂ ਚਾਈਨਾ ਚੋਂ, ਥਾਈਲੈਂਡ ਚੋਂ ਜਾਂ ਜਿਹੜੇ ਇੰਡੋਨੇਸ਼ੀਆ ਵਰਗੇ ਕੰਟਰੀਜ਼ ਨੇ ਟਰੋਪੀਕਲ, ਉਹਨਾਂ ਦੇ ਵਿੱਚ ਇਹ ਜ਼ਿਆਦਾ ਹੁੰਦਾ ਜੀ। ਆਪਣੇ ਪੰਜਾਬ ਲਈ ਬੜਾ ਬੈਨੀਫਿਸ਼ੀਅਲ ਦੇਖਿਆ ਮੈਂ, ਕਿਉਂਕਿ ਲੀਚੀ ਨਾਲੋਂ ਜ਼ਿਆਦਾ ਆਸਾਨੀ ਨਾਲ ਕਾਮਯਾਬ ਲੋਗਨ ਹੋ ਰਿਹਾ। ਤੁਸੀਂ ਸੀਡ ਦੇਖ ਸਕਦੇ ਹੋ, ਪਲਪ ਦੇਖ ਸਕਦੇ ਹੋ, ਇਹਦਾ ਪੱਕਣ ਦਾ ਤਰੀਕਾ ਦੇਖ ਸਕਦੇ ਹੋ, ਲਾਈਕ ਐਜ਼ ਜਮਾਂ ਹੀ ਜਿਹੜਾ ਹੈ ਜੀ ਉਹ ਲੀਚੀ ਵਾਂਗ ਹੁੰਦਾ ਜੀ, ਤੇ ਪਰ ਟੇਸਟ ਉਦੋਂ ਵੱਧ ਆ ਜੀ, ਮਿੱਠਾ ਉਦੋਂ ਜ਼ਿਆਦਾ। ਹਜੇ ਥੋੜ੍ਹੇ ਜਿਹੇ ਦਿਨ ਹੋਰ ਲੱਗ ਜਾਣਗੇ ਇਹਨੂੰ ਪੱਕਣ ਨੂੰ ਸਾਰੇ ਨੂੰ, ਤਾਂ ਲਗਭਗ ਆਪਾਂ ਇਹਨੂੰ ਪੰਦਰਾਂ ਵੀਹ ਦਿਨ ਹੁਣ ਸਮਝ ਲਓ ਵੀ ਅਗਸਤ ਤੇ ਸੈਪਟੰਬਰ ਦੇ ਅਗਸਤ ਦੇ ਲਾਸਟ ਹਫਤੇ 'ਚ, ਸੈਪਟੰਬਰ ਦੇ ਪਹਿਲੇ ਪੰਦਰਵਾੜੇ 'ਚ ਆਪਾਂ ਇਹਨਾਂ ਨੂੰ ਖਾ ਸਕਦੇ ਹਾਂ ਤੇ ਮੰਡੀਕਰਨ ਕਰ ਸਕਦੇ ਹਾਂ। ਮੰਡੀਕਰਨ ਦਾ ਪਤਾ ਹੁਣ ਇਸ ਵਾਰ ਲੱਗ ਜਾਏਗਾ, ਕਿਉਂਕਿ ਮੈਂ ਲੁਧਿਆਣੇ ਦੀ ਮਾਰਕੀਟ ਦੇ ਵਿੱਚ ਇਹਦਾ ਰੇਟ ਪਤਾ ਕਰਾਊਂਗਾ ਵੀ ਕਿੰਨਾ ਕੁ ਲੱਗ ਸਕਦਾ, ਐਕਸੈਸਿਵ ਰੇਟ ਕੀ ਹੋ ਸਕਦਾ ਤੇ ਆਪਾਂ ਨੂੰ ਹੋਲਸੇਲ ਰੇਟ ਕੀ ਮਿਲ ਸਕਦਾ। ਤਾਂ ਤਕਰੀਬਨ ਦੋ ਸੌ, ਢਾਈ ਸੌ ਤੋਂ ਤਿੰਨ ਸੌ ਤੱਕ ਹੋਲਸੇਲ ਦਾ ਰੇਟ ਉਮੀਦ ਆ ਜੀ ਵੀ ਇਹਦਾ ਮਿਲ ਜੂਗਾ, ਕਿਉਂਕਿ ਜਿਹੜੇ ਦੋਸਤ ਆਉਂਦੇ ਨੇ ਉਹ ਚਾਰ ਸੌ ਰੁਪਏ, ਤਿੰਨ ਸੌ ਰੁਪਏ ਕਿਲੋ ਬੜੇ ਈਜ਼ੀਲੀ ਲੈ ਜਾਂਦੇ ਆ ਜੀ ਇੱਥੋਂ। ਹੁਣ ਮੇਰੇ ਕੋਲੇ ਤਕਰੀਬਨ ਪੱਚੀ ਤੀਹ ਬੂਟੇ ਜਿਹੜੇ ਹੈਗੇ ਆ, ਅਗਲੇ ਸਾਲ ਨੂੰ ਫਰੂਟ ਤੇ ਆ ਜਾਣਗੇ ਜੀ। ਇਹਦੀਆਂ ਛੇ ਵੈਰਾਈਟੀਆਂ ਤੇ ਆਪਾਂ ਕੰਮ ਕਰ ਰਹੇ ਹਾਂ। ਇਹ ਹੈਗੀ ਹੈ ਜੀ Thai green variety. Indian green ਦਾ ਵੀ ਮੈਂ ਤੁਹਾਨੂੰ ਦਿਖਾਉਣਾ ਜੀ। ਇਹ ਦੋਸਤੋ ਇੰਡੀਅਨ ਗ੍ਰੀਨ ਆ। ਥਾਈ ਗ੍ਰੀਨ ਦਾ ਆਪਾਂ ਨੇ ਦੇਖ ਲਿਆ ਸੀ ਜੀ, ਇਹ ਇੰਡੀਅਨ ਗ੍ਰੀਨ ਆ ਜੀ। ਇਹਦਾ ਥੋੜ੍ਹਾ ਜਿਹਾ ਸਾਈਜ਼ ਥਾਈ ਗ੍ਰੀਨ ਨਾਲੋਂ ਛੋਟਾ। ਇਹ ਛੋਟਾ ਆਪਾਂ ਨੇ ਥਾਈ ਗ੍ਰੀਨ ਦਾ ਦੇਖਿਆ, ਇਹ ਇੰਡੀਅਨ ਗ੍ਰੀਨ ਦਾ ਤਾਂ ਤਕਰੀਬਨ ਛੋਟੇ ਸਾਈਜ਼ ਦੇ ਬਰਾਬਰ ਦਾ ਸਾਈਜ਼ ਜਿਹੜਾ ਇੰਡੀਅਨ ਗ੍ਰੀਨ ਦਾ ਹੁੰਦਾ। ਹੁਣ ਇਹਦਾ ਵੀ ਆਪਾਂ ਟੇਸਟ ਕਰਕੇ ਦੇਖਾਂਗੇ ਜੀ ਵੀ ਕਿੱਦਾਂ ਹੁੰਦਾ ਜੀ। ਇਹ ਇੰਡੀਅਨ ਗ੍ਰੀਨ ਆ ਜੀ ਜੋ। ਲਓ ਜੀ, ਤੇ ਆਹ ਦੇਖੋ ਜੀ, ਇਹਦੇ 'ਚ ਵੀ ਪਲਪ ਬਹੁਤ ਆ ਜੀ, ਸੀਡ ਇਹਦਾ ਵੀ ਬਹੁਤ ਛੋਟਾ। ਤੇ ਉਹ ਆਹ ਦੇਖੋ ਜੀ, ਇਹ ਥਾਈ ਗ੍ਰੀਨ ਦਾ ਸੀਡ ਆ ਜੀ, ਇਹ ਇੰਡੀਅਨ ਗ੍ਰੀਨ ਦਾ ਸੀਡ ਆ, ਤੇ ਬੜਾ ਵਧੀਆ ਟੇਸਟੀ ਆ। ਟੇਸਟ ਦੇ ਵਿੱਚ ਦੋਨਾਂ ਦੇ ਵਿੱਚ ਕੋਈ ਅੰਤਰ ਨਹੀਂ ਜੀ, ਤੇ ਥੋੜ੍ਹਾ ਜਿਹਾ ਸਾਈਜ਼ ਦਾ ਜ਼ਰੂਰ ਮੈਟਰ ਹੈ ਜੀ, ਸਾਈਜ਼ ਦਾ ਫਰਕ ਹੈ ਜੀ ਜ਼ਰੂਰ। ਤੇ ਹੁਣ ਗੱਲ ਕਰਦੇ ਹਾਂ ਜੀ ਆਪਾਂ ਇੰਡੀਅਨ ਗ੍ਰੀਨ ਦੀ ਜੀ। ਇਹ ਤੁਹਾਡੇ ਸਾਹਮਣੇ ਆ, ਇਹਦੇ ਵੀ ਉੱਦਾਂ ਹੀ ਹਰ ਨੋਡ ਤੇ ਤਕਰੀਬਨ ਫਲ ਆਇਆ ਹੋਇਆ ਜੀ, ਤੇ ਬੂਟਾ ਪੂਰਾ ਕਾਮਯਾਬ ਆ। ਥੱਲੋਂ ਦੇਖ ਸਕਦੇ ਹੋ, ਇਹਦੀ ਏਜ ਮੈਚੁਰ ਆ ਥੋੜ੍ਹੀ ਜੀ, ਤੇ ਬੂਟਾ ਬਣ ਗਿਆ। ਹੁਣ ਫਲ ਪੂਰਾ ਲੱਗ ਲੱਗ ਚੁੱਕਿਆ ਜੀ ਇਹਨੂੰ ਵੀ। ਗਾਹਾਂ ਵਾਲੇ ਸਾਲ ਨੂੰ ਕਿੰਨਾ ਕੁ ਫਲ ਇਦੋਂ ਵੱਧ ਲੈਂਦੇ ਆ, ਕਿਉਂਕਿ ਤਕਰੀਬਨ ਜੇ ਪੱਚੀ ਬੂਟਿਆਂ ਦਾ ਹਾਰਵੈਸਟ ਕਰੀਏ ਪਿਛਲੀ ਅਗਲੀ ਵਾਰ ਨੂੰ ਦੋ ਦੋ ਚਾਰ ਚਾਰ ਕਿਲੋ, ਤਾਂ ਕੁਆਂਟਲ ਸਵਾ ਕੁਆਂਟਲ ਆਪਾਂ ਵੇਚਾਂਗੇ, ਕਿਉਂਕਿ ਇਹਨਾਂ ਨੂੰ ਦੋ ਬੂਟਿਆਂ ਨੂੰ ਜ਼ਿਆਦਾ ਆਊਗਾ ਫਲ। ਐਤਕੀਂ ਜੇ ਇਹਨੂੰ ਪੰਜ ਸੱਤ ਕਿਲੋ ਜੀ, ਉਹਨੂੰ ਦਸ ਕਿਲੋ ਆਇਆ, ਤਾਂ ਅਗਲੀ ਵਾਰ ਨੂੰ ਇਹਨਾਂ ਨੂੰ ਹੋਰ ਜ਼ਿਆਦਾ ਆਊਗਾ, ਤਾਂ ਆਪਾਂ ਨੂੰ ਮਾਰਕੀਟ ਵੈਲਿਊ ਵੀ ਪਤਾ ਲੱਗੂਗੀ। ਇੱਕ ਸਾਲ ਤੱਕ ਇਹਨਾਂ ਦੇ ਬੂਟੇ ਵੀ ਈਜ਼ੀਲੀ ਅਵੇਲੇਬਲ ਹੋਣ ਲੱਗ ਜਾਣਗੇ, ਤੇ ਇਹਨਾਂ ਦੀ ਜਿਹੜੀ ਕਮਰਸ਼ੀਅਲ ਵੈਲਿਊ ਆ ਵੀ ਕਿੰਨਾ ਕਾਮਯਾਬ ਹੋ ਸਕਦੇ ਨੇ, ਕਿੱਦਾਂ ਕਾਮਯਾਬ ਹੋ ਸਕਦੇ ਨੇ, ਉਹ ਵੀ ਆਪਾਂ ਦੇਖਾਂਗੇ ਜੀ। ਹੁਣ ਮੈਂ ਤੁਹਾਨੂੰ ਇੱਕ ਬੂਟਾ ਹੋਰ ਦਿਖਾਉਣਾ ਜੀ ਇਹਦੇ ਨਾਲ ਦਾ, ਜਿਹੜਾ ਦੂਸਰਾ ਆਪਣਾ ਲਾਲ ਲਾਲ ਲੋਗਨ ਆ, ਉਹਦੀ ਹਜੇ ਕਮਰਸ਼ੀਅਲ ਵੈਲਿਊ ਘੱਟ ਹੋਊਗੀ, ਪਰ ਘਰੇ ਖਾਣ ਲਈ ਸਭ ਤੋਂ ਬੈਟਰ ਰਹੂਗਾ। ਉਹ ਸਾਲ ਦੇ ਵਿੱਚ ਤਿੰਨ ਫਲ ਦਿੰਦਾ ਜੀ। ਆਜੋ ਦੋਸਤੋ, ਇਹ ਜਿਹੜਾ ਦੇਖ ਰਹੇ ਹੋ ਜੀ, ਇਹ ਹੈਗਾ ਜੀ ਰੂਬੀ ਲੋਗਨ, ਲਾਲ ਰੰਗ ਦਾ ਇਹਨੂੰ ਫਲ ਲੱਗਦਾ। ਆਹ ਦੇਖੋ ਜੀ, ਤੁਸੀਂ ਦੂਜੇ ਨਾਲੋਂ ਫਰਕ ਦੇਖ ਸਕਦੇ ਹੋ, ਇਹਦਾ ਜਿਹੜਾ ਸਕਿਨ ਆ ਉਹ ਲਾਲ ਆ ਜੀ। ਹੁਣ ਆਪਾਂ ਇਹਦਾ ਪਲਪ ਵੀ ਟੈਸਟ ਟੇਸਟ ਕਰਕੇ ਦੇਖਾਂਗੇ ਜੀ ਉਹਨਾਂ ਨਾਲੋਂ ਕੀ ਫਰਕ ਆ ਜੀ। ਇਹ ਦੋਸਤੋ ਕੱਚਾ ਟੁੱਟ ਗਿਆ ਜੀ ਮੇਰੇ ਤੋਂ ਤੇ ਪਲਪ ਪੂਰਾ ਬਣਿਆ ਨਹੀਂ ਜੀ ਹਜੇ, ਤੇ ਚਲੋ ਕੋਈ ਗੱਲ ਨਹੀਂ ਜੀ, ਖੈਰ। ਆਹ ਦੇਖੋ ਜੀ, ਇਹ ਕੱਚਾ ਇੱਥੋਂ ਪਤਾ ਲੱਗਦਾ ਜੀ, ਹਜੇ ਸੀਡ ਇਹਦਾ ਜ਼ਿਆਦਾ ਵੱਡਾ ਜੀ ਉਹਨਾਂ ਨਾਲੋਂ, ਪਰ ਇਹਦੇ 'ਚ ਜਿਹੜਾ ਗੁਣ ਆ ਜੀ ਉਹ ਇਹ ਆ ਜੀ, ਜ਼ਿਆਦਾ ਉਹਨਾਂ ਨਾਲੋਂ ਫਰਕ ਇਹਦੇ 'ਚ ਇਹ ਆ ਵੀ ਇਹ ਲਗਾਤਾਰ ਤਿੰਨ ਲੌ ਦਿੰਦਾ। ਇੱਕ ਲੌ ਆਪਾਂ ਤੋੜ ਲਿਆ ਜੀ, ਇੱਕ ਲੌ ਆ ਲੱਗਿਆ ਹੋਇਆ ਜੀ। ਬਾਕੀ ਫਲਾਵਰਿੰਗ ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਜਾ ਕੇ ਤਕਰੀਬਨ ਦਸੰਬਰ ਦੇ ਵਿੱਚ ਪੱਕੂਗੀ। ਹਰ ਨੋਡ ਤੇ ਇਹਦੇ ਵੀ ਬਹੁਤ ਛੋਟਾ ਬੂਟਾ ਉਹਨਾਂ ਨਾਲੋਂ ਸਾਈਜ਼ ਘੱਟ ਕਰਦਾ। ਘਰ ਦੇ ਵਿੱਚ ਲਾਉਣ ਨੂੰ ਜੇ ਆਪਾਂ ਨੇ ਇੱਕ ਬਗੀਚੇ 'ਚ ਲਾਉਣਾ ਤਾਂ ਬੜਾ ਸੋਹਣਾ ਲੱਗੂਗਾ, ਕਿਉਂਕਿ ਟੈਕਸਚਰ ਛੋਟਾ ਬਣੂਗਾ, ਬੂਟਾ ਜ਼ਿਆਦਾ ਵੱਡਾ ਨਹੀਂ ਬਣੂਗਾ। ਇੱਕ ਲਾਲ ਪੱਤੇ ਹੋਣ ਕਰਕੇ ਜੀ, ਲਾਲ ਫਲ ਹੋਣ ਕਰਕੇ ਬਿਲਕੁਲ ਯੂਨੀਕ ਜਿਹਾ ਲੱਗੂਗਾ ਜਦੋਂ ਆਪਾਂ ਇਹਨੂੰ ਪਾਰਕ ਦੇ ਵਿੱਚ ਲਾਵਾਂਗੇ। ਇਸ ਕਰਕੇ ਘਰ ਦੇ ਵਿੱਚ ਲਾਉਣ ਲਈ ਇੱਕ ਦੋ ਬੂਟਿਆਂ ਲਈ ਇਹ ਠੀਕ ਆ। ਕਮਰਸ਼ੀਅਲ ਵੈਲਿਊ ਲਈ ਆਪਾਂ ਜਿਹੜੀਆਂ ਦੋ ਤਿੰਨ ਵੈਰਾਈਟੀਜ਼ ਹੋਰ ਲਾਈਆਂ ਨੇ, ਜਿੱਦਾਂ ਆਪਣਾ ਇੰਡੀਅਨ ਗ੍ਰੀਨ ਹੋ ਗਿਆ, ਥਾਈ ਗ੍ਰੀਨ ਹੋ ਗਿਆ ਜੀ, ਆਲ ਸੀਜ਼ਨ ਹੋ ਗਿਆ, ਪਿੰਗ ਪੋਂਗ ਹੋ ਗਿਆ ਤੇ ਇੱਕ ਆਪਾਂ ਨੇ ਲਾ ਲਾ ਕੇ ਦੇਖਿਆ ਜੀ ਡਾਇਮੰਡ ਰਿਵਰ। ਇਹ ਚਾਰੇ ਪੰਜੇ ਵੈਰਾਈਟੀਆਂ ਨੂੰ ਆਪਾਂ ਇਹਨਾਂ ਨੂੰ ਕਾਮਯਾਬ ਕਰਕੇ ਦੇਖਦੇ ਹਾਂ ਵੀ ਕਿਹੜੀ ਆਪਾਂ ਕਮਰਸ਼ੀਅਲ ਬੇਸ ਤੇ ਲੈ ਕੇ ਚੱਲੀਏ ਪੰਜਾਬ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਰੇਟ ਸਾਰਾ ਕੁਝ ਆਪਾਂ ਕਨਫਰਮ ਕਰਕੇ ਇਹਨੂੰ ਮਾਰਕੀਟ ਦੇ ਵਿੱਚ ਲੈ ਕੇ ਆਵਾਂਗੇ, ਤਾਂ ਜੋ ਇੱਕ ਨਵਾਂ ਫਲ ਇੰਟਰੋਡਿਊਸ ਹੋ ਜੇ ਪੰਜਾਬ ਦੇ ਵਿੱਚ ਲੋਕਾਂ ਨੂੰ ਖਾਣ ਲਈ, ਤੇ ਨਾਲ ਦੀ ਨਾਲ ਆਪਾਂ ਕਿਸਾਨਾਂ ਨੂੰ ਇਸ ਕਣਕ ਝੋਨੇ ਦੇ ਚੱਕਰ ਚੋਂ ਕੱਢ ਕੇ ਇੱਕ ਨਵੀਂ ਫਸਲ ਦਈਏ ਜਿਹੜੀ ਹੋਰਾਂ ਫਸਲਾਂ ਨਾਲੋਂ ਜ਼ਿਆਦਾ ਮੁਨਾਫਾ ਦੇਵੇ। ਜੇ ਕਣਕ ਝੋਨੇ ਦੇ ਬਰਾਬਰ ਦਾ ਮੁਨਾਫਾ ਦਿੰਦੀ ਹੈ ਤਾਂ ਇਹ ਆਪਾਂ ਲਈ ਇੱਕ ਬਹੁਤ ਵੱਡੀ ਗੱਲ ਹੋਊਗੀ ਕਿ ਆਪਾਂ ਬਾਇਓਡਾਇਵਰਸਿਟੀ ਦੇ ਵਿੱਚ ਜਾਂਦੇ ਹਾਂ ਤੇ ਆਪਾਂ ਇੱਕ ਨਵਾਂ ਫਲ ਕਾਮਯਾਬ ਕਰ ਲੈਂਦੇ ਹਾਂ। ਧੰਨਵਾਦ ਜੀ।